ਖੰਨਾ ਪੁਲਿਸ ਨੇ ਦੋ ਝਪਟਮਾਰਾਂ ਨੂੰ ਕਾਬੂ ਕਰ ਉਹਨਾਂ ਕੋਲੋਂ ਇੱਕ ਐਕਟਿਵਾ ਸਕੂਟਰੀ, 6 ਮੋਬਾਈਲ ਅਤੇ ਦਾ ਬਰਾਮਦ ਕੀਤਾ। ਇਸ ਸੰਬੰਧ 'ਚ ਜਾਣਕਾਰੀ ਦਿੰਦੇ ਹੋਏ ਪੁਲਿਸ ਨੇ ਦੱਸਿਆ ਕਿ ਇਹਨਾਂ ਲੋਕਾਂ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਹਨ।
ਪੂਰਾ ਮਾਮਲਾ ਕੀ ਹੈ ਜੀ ਸਨੈਚਰ ਦਾ?
ਸਨੈਚਰ ਚੌਂਕੀ ਇੰਚਾਰਜ ਈਸੜੂ ਕੋਲ ਇਨਫੋਰਮੇਸ਼ਨ ਆਈ ਕਿ ਦੋ ਆਪਣੇ ਬੰਦੇ ਨੂਰ ਮੁਹੰਮਦ ਤੇ ਯਸ਼ ਸ਼ਰਮਾ, ਦੋਨੋਂ ਵਾਰਡ ਨੰਬਰ 4 ਦੇ ਰਹਿਣ ਵਾਲੇ ਨੇ। ਸ਼ਹਿਰ ਚੋਂ ਇਹ ਮੋਬਾਈਲ ਲੋਕਾਂ ਤੋਂ ਖੋਹ ਕੇ ਇਹਨਾਂ ਤੋਂ 6 ਮੋਬਾਈਲ, ਇੱਕ ਐਕਟਿਵਾ ਤੇ ਇੱਕ ਦਾਅ ਬਰਾਮਦ ਹੋਇਆ। ਤੇ 6 ਮੋਬਾਈਲ ਜਿਹੜੇ ਹੈਗੇ ਨੇ, ਵੀਵੋ ਟੱਚ ਦੇ ਦੋ ਹੈਗੇ, ਦੋ ਮੋਟਰੋਲਾ ਦੇ, ਦੋ ਰੈਡਮੀ ਦੇ। 6 ਮੋਬਾਈਲ ਇਹਨਾਂ ਤੋਂ ਰਿਕਵਰ ਹੋਏ ਨੇ ਜਿਹੜੇ ਇੱਥੋਂ ਲੋਕਾਂ ਤੋਂ ਇਹਨਾਂ ਨੇ ਖੋਏ ਹੋਏ ਸੀਗੇ। ਅਸੀਂ ਪਬਲਿਕ ਨੂੰ ਕਹਿੰਦੇ ਹਾਂ ਆਪਣੀ ਦਿਖਾ ਕੇ ਡਾਕੂਮੈਂਟ, ਉਹ ਅਸੀਂ ਇਹਨਾਂ ਨੂੰ ਵਾਪਸ ਕਰ ਦਾਂਗੇ ਲੋਕਾਂ ਨੂੰ।
ਕਿੰਨੀਆਂ ਕੁ ਵਾਰਦਾਤਾਂ ਮੰਨੇ ਨੇ ਹੁਣ ਤੱਕ ਜੀ?
ਇਹ ਅੱਗੇ ਵੀ ਇਹਨਾਂ ਤੇ 6-7 ਪਰਚੇ ਦਰਜ ਨੇ, ਦੋਨਾਂ ਤੇ 6-6 7-7 ਪਰਚੇ ਦਰਜ ਨੇ ਚੋਰੀਆਂ ਦੇ।
ਸਰ, ਚੋਰੀਆਂ ਕਿਉਂ ਕਰਦੇ, ਲੁੱਟਾਂ ਖੋਹਾਂ ਲੱਗਿਆ ਪਤਾ ਜੀ?
ਬਸ ਇਹਨਾਂ ਕੋਲ ਜਿਹੜੇ ਇਹ ਵਿਹਲੇ ਫਿਰਦੇ ਨੇ, ਵਿਹਲੇ ਸ਼ਰਾਰਤ, ਦਿਮਾਗ ਇਹਨਾਂ ਦਾ ਇੱਧਰਲੇ ਪਾਸੇ ਜ਼ਿਆਦਾ ਚੱਲਦਾ।
ਸਰ, ਹੋਰ ਕੋਈ ਰਿਮਾਂਡ ਵਗੈਰਾ ਲੈ ਕੇ?
ਹਾਂ, ਇਹਨਾਂ ਦਾ ਪੁਲਿਸ ਰਿਮਾਂਡ ਲੈ ਰਹੇ ਆ ਤੇ ਹੋਰ ਬਰਾਮਦਗੀਆਂ ਹੋਣ ਦੀ ਸੰਭਾਵਨਾ ਹੈਗੀ ਇਹਨਾਂ ਤੋਂ।